Hello guys, welcome back to my channel. ਤੁਸੀਂ ਦੇਖ ਰਹੇ ਜੇ Samajik Halchal News, P B zero two Majha News ਤੇ ਬਲਵਿੰਦਰ ਸਿੰਘ ਸ਼ੇਰਗਿੱਲ ਅਕਸਰ ਪ੍ਰੋਫਾਈਲ ਤੋਂ ਮੈਂ ਲਾਈਵ ਹੁੰਨਾ ਤੇ ਤਮਾਮ ਦਰਸ਼ਕਾਂ ਦਾ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਜੀ ਕਿ ਵੀਰੋ, ਤੁਸੀਂ ਅੱਜ ਤੱਕ P B zero two Majha News ਤੇ Samajik Halchal News ਚੈਨਲ ਤੇ ਮੇਰਾ ਜਿਹੜਾ ਆਪਣੀ ਪ੍ਰੋਫਾਈਲ ਬਲਵਿੰਦਰ ਸਿੰਘ ਸ਼ੇਰਗਿੱਲ ਨੂੰ ਕਾਫੀ ਤੁਸੀਂ ਪਿਆਰ ਬਖਸ਼ਿਆ ਤੇ ਵੱਧ ਤੋਂ ਵੱਧ ਵੀਰੋ ਸ਼ੇਅਰ, ਲਾਈਕ, ਸਬਸਕ੍ਰਾਈਬ ਜਰੂਰ ਕਰੋ ਜੀ। ਤੁਹਾਡਾ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਜੈ ਭੀਮ, ਜੈ ਸੰਵਿਧਾਨ ਜੀ। ਧੰਨਵਾਦ ਸਾਥੀਓ। Hello guys, welcome back to my channel. ਤੁਸੀਂ ਦੇਖ ਰਹੇ ਜੇ Samajik Halchal News, P B zero two Majha News ਤੇ ਬਲਵਿੰਦਰ ਸਿੰਘ ਸ਼ੇਰਗਿੱਲ ਅਕਸਰ ਪ੍ਰੋਫਾਈਲ ਤੋਂ ਮੈਂ ਲਾਈਵ ਹੁੰਨਾ ਤੇ ਤਮਾਮ ਦਰਸ਼ਕਾਂ ਦਾ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਜੀ ਕਿ ਵੀਰੋ, ਤੁਸੀਂ ਅੱਜ ਤੱਕ P B zero two Majha News ਤੇ Samajik Halchal News ਚੈਨਲ ਤੇ ਮੇਰਾ ਜਿਹੜਾ ਆਪਣੀ ਪ੍ਰੋਫਾਈਲ ਬਲਵਿੰਦਰ ਸਿੰਘ ਸ਼ੇਰਗਿੱਲ ਨੂੰ ਕਾਫੀ ਤੁਸੀਂ ਪਿਆਰ ਬਖਸ਼ਿਆ ਤੇ ਵੱਧ ਤੋਂ ਵੱਧ ਵੀਰੋ ਸ਼ੇਅਰ, ਲਾਈਕ, ਸਬਸਕ੍ਰਾਈਬ ਜਰੂਰ ਕਰੋ ਜੀ। ਤੁਹਾਡਾ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਜੈ ਭੀਮ, ਜੈ ਸੰਵਿਧਾਨ ਜੀ। ਧੰਨਵਾਦ ਸਾਥੀਓ।